ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ। ਜਿੰਨੇ ਵੀ ਮਾਨ ਸਾਹਿਬ ਦੀ 19 ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਹੈ ਮੋੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ।
ਸਮਰਥਨ
ਉਹੀ ਕਹਿ ਰਹੇ ਹਾਂ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ 2019 ਤੋਂ ਜਾਂ ਉਸ ਤੋਂ ਪਹਿਲਾਂ ਤੋਂ ਤੁਸੀਂ ਹੁਣ ਪਹਿਲੇ ਹੋ, ਪਰ ਤੁਸੀਂ ਪਾਰਟੀ 'ਚ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨਹੀਂ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ?
ਨਹੀਂ, ਵਿਚਾਰ ਮਿਲਦੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਤਰ੍ਹਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ।
ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲੜ ਰਹੇ ਹੋ?
ਆਜ਼ਾਦ ਲੜਦੇ।
ਮਾਨ ਸਾਹਿਬ ਦਾ ਸਮਰਥਨ ਹੈ।
ਇਹਨਾਂ ਦਾ ਸਮਰਥਨ। ਹਲੇ ਨਾ ਅਸਲ ਸੈਟਿੰਗਾਂ ਸੂਟਿੰਗਾਂ ਕਰਕੇ ਆਉਣਗੇ। ਦੇਖੋ, ਹਲੇ ਇਹਨਾਂ ਦੀ ਆਸ ਮੇ ਅੰਦਰ ਖਾਤੇ ਸੈਟਿੰਗਾਂ ਸੂਟਿੰਗਾਂ ਹੋਣਗੀਆਂ, ਕਿਹੜੇ ਬੰਦੇ ਨੇ। ਹੁਣ ਜਿਵੇਂ ਬੜਾ ਰੌਲਾ ਪੈ ਰਿਹਾ ਕਿ ਮਲੂਕਾ ਸਾਹਿਬ ਦੀ ਨੂੰਹ ਚਲੀ ਗਈ ਬੀਜੇਪੀ 'ਚ, ਮੁੰਡਾ ਚਲਿਆ ਗਿਆ, ਹੈ ਤਾਂ ਸੈਟਿੰਗ ਨਾਲ ਹੀ ਗਿਆ। ਵੀ ਜੇ ਕੋਈ ਹੋਰ ਬੰਦਾ ਇੱਥੇ ਮੰਨ ਲਓ ਆ ਜਾਂਦਾ, ਸ਼ਾਇਦ ਉਹ 19 ਨਾ ਮੰਨੇ, ਇਹਨਾਂ ਦੀ ਪਰਿਵਾਰਾਂ ਦੀ ਨੇੜਤਾ ਹੈਗੀ ਆ, ਉੱਤੋਂ ਕੁਛ ਹੋਰ ਹੈ। ਹੁਣ ਕਿਸਾਨਾਂ ਤੋਂ ਡਰਦਿਆਂ ਨੇ ਗੱਠਜੋੜ ਨਹੀਂ ਕੀਤਾ ਬੀਜੇਪੀ ਨਾਲ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ, ਅੰਦਰੋਂ ਇਕੱਠੇ ਨੇ, ਉੱਤੋਂ ਲੋਕ ਦਿਖਾਵਾ ਟੁੱਟੇ ਹੋਏ ਨੇ, ਆ ਵੋਟਾਂ ਤੋਂ ਮਗਰੋਂ ਹੋ ਜਾਣਗੇ। ਹੁਣ ਤੁਸੀਂ ਦੇਖੋਗੇ ਵੀ ਜਿੱਥੇ ਬੀਜੇਪੀ ਬੰਦਾ ਕਮਜ਼ੋਰ ਦੇਊ, ਜਿੱਥੇ ਅਕਾਲੀ ਦਲ ਬਾਦਲ ਦਾ ਬੰਦਾ ਮਜ਼ਬੂਤ ਹੋਊ, ਜਿੱਥੇ ਉਹਨਾਂ ਦਾ ਬੰਦਾ ਮਜ਼ਬੂਤ ਹੋਏ ਕਮਜ਼ੋਰ ਦੇ ਦੇਣਗੇ, ਆਉਣਗੇ ਤਾਂ ਸੈਟਿੰਗਾਂ ਨਾਲ ਹੀ। ਪਰ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਗੱਲ ਕਿ ਯਾਰ ਵੀ ਅਸਲ ਦੇ ਵਿੱਚ ਇਹ ਪਹਿਲਾਂ ਵੀ ਇਹ ਕੁਛ ਕਰਦੇ ਰਹੇ, ਕਦੇ ਗੱਠਜੋੜ ਟੁੱਟ ਗਿਆ। ਪਹਿਲਾਂ ਇਹੀ ਕਾਨੂੰਨ ਸੀ ਜਿਹੜੇ ਕਾਨੂੰਨਾਂ ਨੂੰ ਲੈ ਕੇ ਅੱਜ ਅਸੀਂ ਸ਼ੰਭੂ ਜਾਂ ਖਨੌਰੀ ਤੇ ਬੈਠੇ ਹਾਂ ਤੇ ਬੀਜੇਪੀ ਵਾਲੇ ਗੋਲੀਆਂ ਮਾਰ ਕੇ ਸਾਡੇ ਮੁੰਡੇ ਮਾਰ ਰਹੇ ਆ। ਇਹੀ ਕਾਲੇ ਕਾਨੂੰਨ 2020 ਦੇ ਵਿੱਚ ਬੀਬਾ ਹਰਸਿਮਰਤ ਨੇ ਵੀ, ਪ੍ਰਕਾਸ਼ ਸਿੰਘ ਨੇ ਵੀ, ਸੁਖਬੀਰ ਸਿੰਘ ਨੇ ਵੀ ਕਿਹਾ ਸੀ ਕਿ ਕਾਨੂੰਨ ਚੰਗੇ ਬਹੁਤ ਆ। ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਕਹਿੰਦੇ ਕਾਨੂੰਨ ਮਾੜੇ ਆ, ਗੱਠਜੋੜ ਤੋੜਤਾ, ਅਸਤੀਫਾ ਦੇ ਦਿੱਤਾ। ਇਸ ਲਈ ਇਹ ਇੱਕ ਥੋੜੀ ਮੈਂ ਗੱਲ ਦਾ ਜਵਾਬ ਦੇਣ ਲੱਗਾ ਤੇ ਕਿਹਾ ਕਿ ਦੂਜੀਆਂ ਪਾਰਟੀਆਂ ਦਾ ਵੀ ਮੇਰੇ ਤੁਸੀਂ ਇਹ ਦੇਖੋ ਵੀ 13 ਐਮਪੀ ਜਿਹੜੇ ਜਾਣੇ ਨੇ, 14 ਚੰਡੀਗੜ੍ਹ ਨੂੰ ਲਾ, ਇਹਦਾ ਸਰਕਾਰ ਬਣਨ ਜਾਂ ਨਾ ਬਣਨ 'ਚ ਕੋਈ ਐਡਾ ਵੱਡਾ ਯੋਗਦਾਨ ਨਹੀਂ। ਜੇ ਕਿਸੇ ਨੂੰ ਬਹੁਮਤ ਮਿਲ ਜਾਂਦਾ, ਘੱਟੋ ਘੱਟ ਸਾਡੀ ਆਵਾਜ਼ ਤਾਂ ਉੱਥੇ ਬੁਲੰਦ ਹੋਵੇ ਨਾ। ਉੱਥੇ ਜਿਹੜੀ ਆਵਾਜ਼ ਸਾਡੀ ਬੁਲੰਦ ਹੁੰਦੀ ਹੈ ਸਾਡੇ ਹੱਕਾਂ ਲਈ, ਉਹ ਰਿਕਾਰਡ ਵੀ ਹੁੰਦੀ ਹੈ ਬਕਾਇਦਾ ਤੌਰ ਤੇ, ਉਹ ਯੂਐਨਓ ਤੱਕ ਨੋਟਿਸ ਲਿਆ ਜਾਂਦਾ ਉਹਦਾ ਵੀ ਜੇ ਕੋਈ ਬੰਦਾ ਬੋਲਦਾ।
ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਰਾਹੀਂ ਕਿ ਇਸ ਵਾਰੀ ਘੱਟੋ ਘੱਟ ਉਹ ਬੰਦੇ ਜ਼ਰੂਰ ਚੁਣ ਕੇ ਭੇਜੋ ਜਿਹੜੇ ਸਾਡੀ ਆਵਾਜ਼ ਠੋਕ ਕੇ ਰੱਖਣ, ਪੰਜਾਬ ਦੇ ਸਾਡੇ ਹੱਕਾਂ ਦੀ ਗੱਲ ਕਰਨ। ਜੋ ਲਗਾਤਾਰ ਕੇਂਦਰ ਸਾਡੇ ਸੂਬਿਆਂ ਦੇ ਹੱਕ ਮਾਰ ਰਿਹਾ, ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀਆਂ ਸ਼ਕਤੀਆਂ ਦਾ, ਉਹਦੇ ਲਈ ਘੱਟੋ ਘੱਟ ਸਾਡੇ ਬੰਦੇ ਉਹ ਚੁਣ ਕੇ ਜ਼ਰੂਰ ਭੇਜੋ ਜਿਹੜੇ ਉੱਥੇ ਇੱਕ ਠੋਕ ਕੇ।